ਮੈਂ ਤੇ ਸਾਰੇ ਪਿੰਡ ਦਾ ਬਹੁਤ ਬਹੁਤ ਧੰਨਵਾਦੀ ਹਾਂ ਜੀ, ਜਿਨ੍ਹਾਂ ਨੇ ਮੈਨੂੰ ਭਾਰੀ ਬਹੁਮਤ ਨਾਲ ਵੋਟਾਂ ਪਾ ਕੇ ਜਿਤਾਇਆ, ਤੇ ਮੈਂ ਸਾਰੇ ਪਿੰਡ ਦਾ ਹੀ ਧੰਨਵਾਦ ਕਰਦਾ ਹਾਂ। ਜਨਤਾ ਦਾ ਕੰਮ ਕਰਾਂਗੇ, ਲੋਕਾਂ ਦਾ ਕੰਮ ਕਰਾਂਗੇ ਤੇ ਲੋਕ ਵੋਟਾਂ ਪਾਉਂਦੇ ਆ। ਹੁਣ ਉਹ ਗੱਲਾਂ ਨਹੀਂ ਰਹਿ ਗਈਆਂ ਜਿਹੜੀਆਂ ਪਿੱਛੇ ਜੁੜੇ ਸੀ ਲੋਕ, ਜਾਂ ਹੁਣ ਤੇ ਲੋਕ ਕੰਮਾਂ ਦੇ ਆਧਾਰ ਤੇ ਵੋਟ ਪਾਉਂਦੇ। ਇਹ ਤੇ ਬਹੁਤ ਵੱਡੀ ਸਮੱਸਿਆ ਹੈ ਜੀ ਪਾਣੀ ਵਾਲੀ ਟੈਂਕੀ ਦੀ। ਪਾਣੀ ਵਾਲੀ ਟੈਂਕੀ ਬਣੀ ਹੋਈ ਆ, ਪਰ ਦਸ ਪਰਸੈਂਟ ਜਿਹੜੇ ਘਰਾਂ ਵਿੱਚ ਵੀ ਨਹੀਂ ਪਾਣੀ ਜਾ ਰਿਹਾ।
ਅੱਛਾ ਜੀ ਜੀ
ਪੰਚਾਇਤੀ ਹੈ ਪਰ ਉਹ ਬਿਲਕੁਲ ਹੀ ਬੰਦ ਪਈ ਹੋਈ ਟੈਂਕੀ। ਜਿਹੜਾ ਜਿਹੜਾ ਮੇਰਾ ਸੁਪਨਾ ਹੈ, ਜਿਹੜੀ ਸਟਰੀਟ ਲਾਈਟ ਲੱਗੂਗੀ, ਕੈਮਰੇ ਲਵਾਉਣ ਦੀ ਜਿਹੜੀ ਆ, ਉਹ ਸਾਡੇ ਸੁਪਨਾ ਵਾ ਕਿ ਜਿਹੜਾ ਪਿੰਡ ਨੂੰ ਸੇਫ ਰੱਖ ਸਕ ਕਿ ਕੋਈ ਵੀ ਨਸ਼ੇ ਵਾਲਾ ਫੜਿਆ ਜਾਂਦਾ ਕਿ ਕੋਈ ਵੀ ਇਹਨਾਂ ਦੀ ਜ਼ਮਾਨਤ ਨਾ ਦੇਵੇ ਜੀ, ਕੋਈ ਇਹਨਾਂ ਦੇ ਪਿੱਛੇ ਨਾ ਜਾਵੇ, ਚੋਰ ਹੋਣ ਜਾਂ ਨਸ਼ੇ ਵਾਲੇ ਹੋਣ, ਤੇ ਫੇਰ ਹੀ ਨੱਥ ਪਾਈ ਜਾ ਸਕਦੀ।
ਤੁਸੀਂ ਦੇਖ ਰਹੇ ਹੋ ਆਪਣਾ ਪੰਜਾਬ ਤੇ ਮੈਂ ਮਲਕੀਤ ਸਿੰਘ। ਅੱਜ ਅਸੀਂ ਪਹੁੰਚੇ ਹਾਂ ਜੀ ਹਲਕਾ ਰਾਜਾ ਸਾਂਸੀ ਦੇ ਅਧੀਨ ਆਉਂਦੇ ਪਿੰਡ ਕੋਹਾਲਾ ਵਿੱਚ, ਜਿੱਥੇ ਸਾਡੇ ਨਾਲ ਨੇ ਪਿੰਡ ਦੇ ਨਵ ਨਿਯੁਕਤ ਨੌਜਵਾਨ ਸਰਪੰਚ ਹਰਵਿੰਦਰ ਸਿੰਘ। ਅੱਜ ਉਹਨਾਂ ਨਾਲ ਗੱਲਬਾਤ ਕਰਾਂਗੇ ਜੀ। ਸਰਪੰਚ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਪੰਚ ਸਾਹਿਬ, ਪਿੰਡ ਦੇ ਲੋਕਾਂ ਨੇ ਸਰਪੰਚ ਚੁਣਿਆ ਹੈ।
ਹਾਂਜੀ,
ਥੋੜਾ ਚਿਰ ਹਾਲ ਹੀ ਵਿੱਚ ਜਿਹੜੀਆਂ ਪੰਚਾਇਤੀ ਚੋਣਾਂ ਹੋਈਆਂ ਨੇ, ਸਭ ਤੋਂ ਪਹਿਲਾਂ ਆਪਾਂ ਗੱਲ ਕਰ ਲਈਏ ਕਿ ਕਿਵੇਂ ਧੰਨਵਾਦ ਕਰਦੇ ਹੋ ਪਿੰਡ ਦੇ ਲੋਕਾਂ ਦਾ?
ਬਿਲਕੁਲ ਜੀ। ਮੈਂ ਤੇ ਸਾਰੇ ਪਿੰਡ ਦਾ ਬਹੁਤ ਬਹੁਤ ਧੰਨਵਾਦੀ ਹਾਂ ਜੀ, ਜਿਨ੍ਹਾਂ ਨੇ ਮੈਨੂੰ ਭਾਰੀ ਬਹੁਮਤ ਨਾਲ ਵੋਟਾਂ ਪਾ ਕੇ ਜਿਤਾਇਆ ਹੈ, ਤੇ ਮੈਂ ਸਾਰੇ ਪਿੰਡ ਦਾ ਹੀ ਧੰਨਵਾਦ ਕਰਦਾ ਹਾਂ। ਤੁਹਾਡਾ ਵੀ ਆਪਣਾ ਪੰਜਾਬ ਚੈਨਲ ਦਾ ਇੱਥੇ ਪਹੁੰਚਣ ਤੇ ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ। ਧੰਨਵਾਦ ਜੀ।
ਜੀ ਸਰਪੰਚ ਸਾਹਿਬ। ਸਰਪੰਚ ਸਾਹਿਬ, ਪਿੰਡ ਨੇ ਜਿਤਾਇਆ ਹੈ। ਸਾਡਾ ਅੱਜ ਦਾ ਜਿਹੜਾ ਪ੍ਰੋਗਰਾਮ ਹੈ, ਇਹਦਾ ਅਸੀਂ ਨਾਮ ਰੱਖਿਆ ਹੈ ਨਵੀਂ ਪੰਚਾਇਤ ਨਵੀਆਂ ਮੰਗਾਂ, ਕਿਉਂਕਿ ਪੂਰੇ ਪੰਜਾਬ ਵਿੱਚ ਪੰਚਾਇਤੀ ਚੋਣਾਂ ਹੋਈਆਂ ਨੇ ਤੇ ਸਰਪੰਚ ਨਵ ਨਵੇਂ ਸਰਪੰਚ ਬਣੇ ਨੇ। ਜ਼ਿਆਦਾਤਰ ਦੇਖਣ ਚ ਆਇਆ ਹੈ ਕਿ ਨੌਜਵਾਨ ਪੀੜ੍ਹੀ ਨੂੰ ਇਸ ਵਾਰ ਜਿਹੜਾ ਕਾਫੀ ਮੌਕਾ ਮਿਲਿਆ ਹੈ।
ਬਿਲਕੁਲ ਜੀ।
ਨਵੀਂ ਪੰਚਾਇਤ ਨਵੀਆਂ ਮੰਗਾਂ। ਹੁਣ ਪੰਚਾਇਤ ਤੁਹਾਡੀ ਨਵੀਂ ਹੈ, ਕਿਹੜੀਆਂ ਐਸੀਆਂ ਨਵੀਆਂ ਮੰਗਾਂ ਨੇ? ਕਿਉਂਕਿ ਵੇਖੋ, ਨਾਲੀਆਂ ਗਲੀਆਂ ਇਹ ਪਿੱਛੇ ਲੰਮੇ ਸਮੇਂ ਤੋਂ ਸਰਕਾਰਾਂ ਬਣਾਉਂਦੀਆਂ ਆਈਆਂ ਨੇ।
ਹਾਂਜੀ ਹਾਂਜੀ
ਕਦੀ ਨਾਲੀ ਟੁੱਟ ਗਈ, ਗਲੀ ਬਣ ਗਈ। ਹਾਂਜੀ, ਗਲੀ ਬਣ ਗਈ ਹੈ, ਫਿਰ ਨਾਲੀ ਟੁੱਟ ਜਾਂਦੀ ਹੈ।
ਬਿਲਕੁਲ ਜੀ।
ਜੇ ਨਾਲੀ ਬਣਦੀ ਹੈ, ਫਿਰ ਗਲੀ ਟੁੱਟ ਜਾਂਦੀ ਹੈ, ਹਨਾ।
ਹਾਂਜੀ ਹਾਂਜੀ
ਇਸ ਤੋਂ ਇਲਾਵਾ ਨਵੀਂ ਕਿਹੜੀ ਇਹੋ ਜਿਹੀ ਮੰਗ ਹੈ? ਇਹ ਤਾਂ ਬਣਦੀਆਂ ਆਉਂਦੀਆਂ ਜਾਂਦੀਆਂ ਰਹਿਣਾ, ਬਣਦੀਆਂ ਰਹਿਣੀਆਂ। ਇਸ ਤੋਂ ਨਵੀਂ ਮੰਗ ਜਿਹੜੀ ਹੈ, ਕਿਹੜੀ ਹੈ ਤੁਹਾਡੀ?
ਸਾਡੇ ਪਿੰਡ ਦੀਆਂ ਤੇ ਭਾਜੀ ਜੇ ਗੱਲ ਕਰ ਲਈਏ ਮਲਕੀਤ ਜੀ, ਤੇ ਬਹੁਤ ਜ਼ਿਆਦੀਆਂ ਮੰਗਾਂ ਨੇ, ਜਿਹਦੇ ਵਿੱਚ ਸਾਡੇ ਪਿੰਡ ਦਾ ਕੋਈ ਜਿੰਮ ਦਾ ਜਿੰਮ ਨਹੀਂ ਹੈਗਾ ਜੀ, ਪਾਰਕਾਂ ਨਹੀਂ ਹੈਗੀਆਂ ਜੀ, ਪਿੰਡ ਦੇ ਜਿਹੜੇ ਛੱਪੜ ਜੇ ਉਹਨਾਂ ਦਾ ਵੇਖੋ ਕਿੰਨਾ ਬੁਰਾ ਹਾਲ ਜੀ।
ਜੀ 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 ਮੈਂ ਦੇਖਿਆ
ਇਹ ਸਾਰੀਆਂ ਮੰਗਾਂ ਜੇ ਬਹੁਤ ਜ਼ਿਆਦੀਆਂ ਜਿਹੜੀਆਂ ਵਾ ਮੰਗਾਂ ਹੁਣ ਤੱਕ ਪਿਛਲੀਆਂ ਸਰਕਾਰਾਂ ਨੇ ਪੂਰੀਆਂ ਕੀਤੀਆਂ ਹੀ ਨਹੀਂ ਆ। ਤੇ ਇਹਦੇ ਵਿੱਚ ਗਲੀਆਂ ਦਾ ਵੀ ਚਲੋ ਜਿਹੜੀਆਂ ਬਣਨ ਵਾਲੀਆਂ ਉਹਨਾਂ ਦਾ ਹੀ ਕਾਰਜ ਕਰੀ ਜਾਣ ਡੇ, ਜਿਸ ਤਰ੍ਹਾਂ ਜਿਸ ਤਰ੍ਹਾਂ ਆਈ ਜਾਂਦਾ ਉਸ ਤਰ੍ਹਾਂ ਤਰ੍ਹਾਂ ਕਰੀ ਜਾਂਦੇ ਜੀ।
ਤਿੰਨ ਸਾਲ ਹੋ ਗਏ ਨੇ ਸਰਕਾਰ ਬਣੀ ਨੂੰ, ਕੀ ਲੱਗਦਾ ਹੈ ਕਿ ਸਰਕਾਰ ਨੇ ਵਾਅਦੇ ਕੀਤੇ ਸੀ ਆਪਣੀਆਂ ਜਿਹੜੀਆਂ ਮੰਗਾਂ ਕੀਤੀਆਂ, ਜਿਹੜੀਆਂ ਸਰਕਾਰ ਨੇ ਵਾਅਦੇ ਕੀਤੇ ਸੀ, ਉਹ ਉਹਨਾਂ ਵਾਅਦਿਆਂ ਤੇ ਪੂਰੀ ਉਤਰੀ ਹੈ ਸਰਕਾਰ ਹੁਣ ਤੱਕ?
ਹਾਂਜੀ, ਬਿਲਕੁਲ ਜੀ, ਬਿਲਕੁਲ। ਸੀਐਮ ਭਗਵੰਤ ਮਾਨ ਜੀ ਕਰ ਰਹੇ ਨੇ, ਵਧੀਆ ਕੰਮ ਕਰ ਰਹੇ ਨੇ। ਉਹਦੇ ਵਿੱਚ ਨੌਕਰੀਆਂ ਜਿਹੜੀਆਂ ਸਰਕਾਰੀ ਨੌਕਰੀਆਂ ਬੱਚਿਆਂ ਨੂੰ ਦੇ ਰਹੇ ਨੇ, ਜਾਂ ਬਲਦੇਵ ਸਿੰਘ ਜੀ ਮਿਆਦੀਆਂ, ਜਦੋਂ ਅਸੀਂ ਗਏ ਆ ਉਹਨਾਂ ਕੋਲੋਂ ਜਿਹੜੀ ਵੀ ਗ੍ਰਾਂਟ ਜਿਹੜੇ ਵੀ ਕੰਮ ਲਈ ਮੰਗੀ ਉਹਨਾਂ ਨੇ ਦਿੱਤੀ ਸਾਨੂੰ।
ਜੀ ਜੀ
ਹੁਣ ਵੀ ਜਿੰਨੇ ਅਸੀਂ ਪੈਸੇ ਕਹੇ ਬਲਦੇਵ ਸਿੰਘ ਜੀ ਮਿਆਦੀਆਂ ਸਾਹਿਬ ਨੂੰ, ਉਹਨਾਂ ਨੇ ਸਾਨੂੰ ਦਿੱਤੇ ਆ। ਅਸੀਂ ਆਪਣਾ ਆਣ ਕੇ ਜਿਹੜਾ ਪਿੰਡ ਦਾ ਵਿਕਾਸ ਆ ਉਹ ਸ਼ੁਰੂ ਕਰਵਾ ਦਿੱਤਾ ਹੈ।
ਕੋਈ ਕਿਹੜੇ ਕਿਹੜੇ ਕੰਮ ਪਿੰਡ ਦੇ ਵਿੱਚ ਚੱਲ ਰਹੇ ਨੇ ਇਸ ਵੇਲੇ?
ਇਸ ਟਾਈਮ ਤੇ ਇੱਕ ਨਾਲੇ ਦੀ ਨਿਕਾਸੀ ਦਾ ਹੀ ਬਹੁਤ ਵੱਡੀ ਸਾਡੇ ਸਾਰੇ ਪਿੰਡ ਦੀ ਸਮੱਸਿਆ ਸੀ, ਜਿਹਦੇ ਵਿੱਚ ਹਾਂਜੀ ਹਾਂਜੀ ਨਹੀਂ ਇਲਾਕੇ ਦੀ ਵੀ ਕਹਿ ਲਓ ਮੰਨ ਲਓ ਜਾਂ ਪਿੰਡ ਦੀ, ਹਾਂਜੀ ਹਾਂਜੀ ਪੂਰੇ ਇਲਾਕੇ ਦੀ ਸਮੱਸਿਆ ਸੀ।
ਇਹ ਪਿੰਡ ਦੀ ਨਹੀਂ ਕਹਿ ਸਕਦੇ, ਇਲਾਕੇ ਦੀ ਕਹਿ ਸਕਦੇ, ਕਿਉਂਕਿ ਲੋਕ ਮੇਨ ਰੋਡ ਹੈ, ਲੋਕ ਲੰਘਦੇ ਨੇ। ਜੀ
ਉਹ ਜਿੰਨਾ ਅਸੀਂ ਸਾਰਾ ਘਰਾਂ ਦਾ ਪਾਣੀ ਸੀ ਜੇ ਉਹ ਸੜਕ ਤੇ ਆ ਜਾਂਦਾ ਸੀ, ਸੜਕ ਟੁੱਟੀ ਸੀ, ਲੋਕ ਇੱਥੇ ਕਈ ਐਕਸੀਡੈਂਟ ਹੋਏ ਆ, ਇਹਦੇ ਵਿੱਚ ਜਾਨਾਂ ਵੀ ਜਾ ਚੁੱਕੀਆਂ ਨੇ।
ਹਾਂਜੀ, ਅੱਛਾ ਜੀ।
ਤੇ ਉਹ ਨਾਲੇ ਦਾ ਜਿਹੜਾ ਹੈਗਾ ਜੋ ਕਰਵਾ ਦਿੱਤਾ ਹੈ ਨਿਕਾਸੀ ਦਾ ਕੰਮ, ਲੋਕ ਖੁਸ਼ ਨੇ ਜੀ ਕੰਮ ਦੇ ਵਿੱਚ।
ਹੂੰ ਹੋਰ ਪਿੰਡ ਦੇ ਵਿੱਚ ਕੋਈ ਗਰਾਊਂਡ ਬਣੀ ਹੋਵੇ ਜਾਂ ਕੋਈ ਪਾਰਕ ਬਣੀ ਹੋਵੇ, ਕੋਈ ਜਿਹੜੀ ਮੈਂ ਨਵੀਂ ਮੰਗ ਤੁਹਾਡੇ ਕੋਲੋਂ ਗੱਲ ਹੁਣੇ ਕੀਤੀ ਵੀ ਨਵੀਆਂ ਮੰਗਾਂ ਕਿਹੜੀਆਂ ਨੇ, ਕੋਈ ਇਹੋ ਜਿਹੀ ਚੀਜ਼ ਕੋਈ ਸਰਕਾਰ ਨੇ ਬਣਾਈ ਹੋਵੇ, ਪਹਿਲਾਂ ਬਣੀ ਹੈ ਕੋਈ?
ਨਹੀਂ ਜੀ ਨਹੀਂ, ਬਿਲਕੁਲ ਵੀ ਨਹੀਂ। ਨਾ ਕੋਈ ਪਾਰਕ ਬਣੀ ਜੇ ਪਿੰਡ ਦੇ ਵਿੱਚ, ਨਾ ਕੋਈ ਜਿੰਮ ਬਣਿਆ ਜੀ, ਤੇ ਕੋਈ ਵੀ ਇੱਦਾਂ ਦੀ ਬੱਚਿਆਂ ਦੇ ਖੇਡਣ ਵਾਸਤੇ ਕੋਈ ਗਰਾਊਂਡ ਨਹੀਂ ਹੈਗੀ ਜੀ।
ਜੀ।
ਕੋਈ ਕੁਛ ਵੀ ਨਹੀਂ ਕੀਤਾ ਜੀ ਪੁਰਾਣੀਆਂ ਜਿਹੜੀਆਂ ਸਰਕਾਰਾਂ, ਸਿਰਫ ਗਲੀਆਂ ਨਾਲੀਆਂ ਜੇ ਉਹ ਵੀ ਅਧੂਰੀਆਂ ਜੇ, ਗਲੀਆਂ ਨਾਲੀਆਂ ਵੀ ਹੁਣ ਤੱਕ ਕੰਪਲੀਟ ਨਹੀਂ ਹੈਗੀਆਂ।
ਤਿੰਨ ਸਾਲ ਬੀਤ ਗਏ ਨੇ, ਦੋ ਸਾਲ ਬਾਕੀ ਨੇ ਸਰਕਾਰ ਦੇ।
ਹਾਂਜੀ
ਪਤਾ ਨਹੀਂ ਹੁੰਦਾ ਸਰਕਾਰ, ਕਿਉਂਕਿ ਜਨਤਾ ਜਿਹੜੀ ਹੈ ਇਹ ਇਹਦੇ ਕੋਲ, ਇਹਦੇ ਹੱਥ ਵਿੱਚ ਸਾਰਾ ਕੁਝ ਹੁੰਦਾ ਹੈ, ਜਨਤਾ ਨੇ ਸਰਕਾਰਾਂ ਬਦਲਣੀਆਂ ਹੁੰਦੀਆਂ ਨੇ, ਪਤਾ ਨਹੀਂ ਹੁੰਦਾ ਕਿਹਦੀ ਕਿਹੜੀ ਰਾਜੇ ਦੀ ਪਰਜਾ ਆਉਣੀ ਹੈ।
ਹਾਂਜੀ ਹਾਂਜੀ ਬਿਲਕੁਲ ਜੀ।
ਕੀ ਲੱਗਦਾ ਹੈ ਤੁਹਾਡੀ ਜਿਹੜੀ ਸਰਕਾਰ ਨਾਲ ਤੁਸੀਂ ਜੁੜੇ ਹੋ, ਇਹ ਦੋਵਾਂ ਸਾਲਾਂ ਵਿੱਚ ਤੁਹਾਡੇ ਜਿਹੜੇ ਸੁਪਨੇ ਨੇ, ਜਿਹੜੀਆਂ ਗੱਲਾਂ ਤੁਸੀਂ ਕਰਦੇ ਹੋ, ਕੰਪਲੀਟ ਕਰ ਪਾਓਗੇ?
ਦੇਖੋ ਜੀ, ਅਸੀਂ ਹੁਣ ਪੰਚਾਇਤ ਬਣੀ ਨੂੰ ਤਿੰਨ ਮਹੀਨੇ ਹੋ ਗਏ ਨੇ, ਠੀਕ ਹੈ ਜੀ।
ਜੀ।
ਹੁਣ ਅੱਗੇ ਅਸੀਂ ਜਿਹੜੀਆਂ ਮੰਗਾਂ ਰੱਖਾਂਗੇ, ਜੇ ਸਰਕਾਰ ਪੂਰੀ ਕਰਦੀ ਹੈ ਤੇ ਜਨਤਾ ਵੋਟ ਪਾਊਗੀ, ਸਰਕਾਰ ਬਣਾਊਗੀ ਦੁਬਾਰੇ, ਨਹੀਂ ਤੇ ਫਿਰ ਸਰਕਾਰ ਤੇ ਤੁਹਾਨੂੰ ਪਤਾ ਹੀ ਹੈ, ਜਨਤਾ ਦਾ ਕੰਮ ਕਰਾਂਗੇ, ਲੋਕਾਂ ਦਾ ਕੰਮ ਕਰਾਂਗੇ ਤੇ ਲੋਕ ਵੋਟਾਂ ਪਾਉਂਦੇ ਆ।
ਜੀ।
ਹੁਣ ਉਹ ਗੱਲਾਂ ਨਹੀਂ ਰਹਿ ਗਈਆਂ ਜਿਹੜੀਆਂ ਕਿ ਪਿੱਛੇ ਜੁੜੇ ਸੀ ਲੋਕ, ਜਾਂ ਹੁਣ ਤੇ ਲੋਕ ਕੰਮਾਂ ਦੇ ਆਧਾਰ ਤੇ ਵੋਟ ਪਾਉਂਦੇ ਨੇ, ਪੜ੍ਹੇ ਲਿਖੇ ਲੋਕ।
ਜੀ। ਹੁਣ ਜਿਵੇਂ ਨੌਜਵਾਨ ਨੌਜਵਾਨੀ ਦੇ ਵਿੱਚੋਂ ਤੁਸੀਂ ਸਰਪੰਚ ਬਣੇ ਹੋ, ਲੋਕ ਆ ਰਹੇ ਨੇ ਪਿੰਡ ਦੇ ਲੋਕ ਤੁਹਾਡੇ ਕੋਲ ਕੋਈ ਮੰਗ ਲੈ ਕੇ ਕਿ ਸਾਡੇ ਆਹ ਅਧੂਰੇ ਕੰਮ ਨੇ ਜਿਹੜੇ ਤੁਹਾਡੇ ਕੋਲ ਪਹਿਲਾਂ ਸਾਡੇ ਨਹੀਂ ਹੋ ਸਕੇ, ਉਹਨਾਂ ਨੂੰ ਪੂਰੇ ਕੀਤਾ ਜਾਵੇ?
ਹਾਂਜੀ, ਬਿਲਕੁਲ ਆ ਰਿਹਾ ਹੈ ਜੀ, ਬਹੁਤ ਜ਼ਿਆਦਾ ਮੰਗਾਂ ਆ ਰਹੀਆਂ ਨੇ, ਉਹਨਾਂ ਨੂੰ ਹੀ ਨਾਲ ਦੀ ਨਾਲ ਹੀ ਪੂਰੀਆਂ ਕਰਨ ਰਹੇ ਨੇ। ਜਿਸ ਤਰ੍ਹਾਂ ਦੀ ਜਿਹੜੀ ਮੰਗ ਆਉਂਦੀ ਆ ਉਹਨੂੰ।
ਜੀ ਜੀ।
ਹੁਣ ਜਿੰਮ ਦਾ ਆ ਰਿਹਾ ਵਾ, ਬਹੁਤ ਵੱਡੀ ਮੰਗ ਆ ਰਹੀ ਜਿੰਮ ਦੀ। ਬੱਚੇ ਜਿਹੜੇ ਨੌਜਵਾਨ ਨੇ ਉਹ ਜਿੰਮ ਦਾ ਸਮਾਨ ਲੈ ਕੇ ਆਉਣਾ ਹੁਣ, ਜਿਹੜੀ ਉਹਨਾਂ ਨੇ ਮੰਗ ਕੀਤੀ ਹੋਈ ਆ।
ਹੂੰ
ਬਜ਼ੁਰਗਾਂ ਦੇ ਵਾਸਤੇ ਜਿਹੜੇ ਬੱਚਿਆਂ ਨੇ ਆਪਣੀ ਉੱਥੇ ਪਾਰਕਾਂ ਦੀ ਮੰਗ ਕੀਤੀ ਹੋਈ ਕਿ ਜਿੱਥੇ ਮਿਹਨਤ ਜਾ ਕੇ ਲਾ ਸਕੀਏ ਜਾਂ ਦੌੜ ਲਾ ਸਕੀਏ, ਸੈਰ ਕਰ ਸਕੀਏ।
ਆ ਕਿਉਂਕਿ ਨਸ਼ਿਆਂ ਦਾ ਬੜਾ ਰੁਝਾਨ ਆ, ਤੇ ਨਸ਼ੇ ਦੇ ਨਸ਼ੇ ਤੋਂ ਰੋਕਣ ਵਾਸਤੇ ਨੌਜਵਾਨਾਂ ਨੂੰ ਜਿਹੜਾ ਖੇਡਾਂ ਵੱਲ ਖੇਡਾਂ ਵੱਲ ਪ੍ਰੇਰਿਤ ਕਰਨ ਦੀ ਲੋੜ ਆ, ਤਾਂ ਕਿ ਨੌਜਵਾਨ ਜਿਹੜੇ ਨਸ਼ੇ ਵੱਲ ਨਸ਼ੇ ਤੋਂ ਦੂਰ ਹੋ ਕੇ ਜਿਹੜੇ ਆ ਉਹ ਖੇਡਾਂ ਵਾਲੇ ਬੰਨੇ ਆਉਣ।
ਨਸ਼ਿਆਂ ਦਾ, ਹਾਂਜੀ ਹਾਂਜੀ ਬਿਲਕੁਲ ਜੀ, ਕੋਈ ਉਪਰਾਲੇ ਕਰਨੇ ਪੈਣੇ ਜੀ ਫੇਰ ਹੀ ਇਹ। ਹਾਂਜੀ ਹਾਂਜੀ ਬਿਲਕੁਲ।
ਇਹਦੇ ਤੇ ਸਰੀਰਕ ਤੰਦਰੁਸਤੀ ਜਿਹੜੀ ਹੋਣੀ ਜ਼ਰੂਰੀ ਆ।
ਹਾਂਜੀ ਹਾਂਜੀ ਬਿਲਕੁਲ ਜੀ, ਫਿਜ਼ੀਕਲ ਫਿਟ ਹੋਣਗੇ ਤੇ ਕੋਈ ਨਸ਼ੇ ਤੋਂ ਜਿਹੜਾ ਰੁਝਾਨ ਘਟੂਗਾ ਬੱਚਿਆਂ ਦਾ।
ਹਾਂਜੀ ਹਾਂਜੀ।
ਹਾਂਜੀ।
ਤੇ ਨੌਜਵਾਨੀ ਵਾਸਤੇ ਹੋਰ ਕਿਹੜੇ ਕਿਹੜੇ ਉਪਰਾਲੇ ਜਿਹੜੇ ਤੁਹਾਡੇ ਵਾਸਤੇ ਕੀਤੇ ਤੁਹਾਡੇ ਵੱਲੋਂ ਕੀਤੇ ਜਾਣਗੇ ਜਾਂ ਕੀਤੇ ਜਾ ਰਹੇ ਨੇ?
ਨਹੀਂ, ਨੌਜਵਾਨੀ ਵਾਸਤੇ ਹੁਣ ਪੰਚਾਇਤ 'ਚ ਆਏ ਆ, ਅੱਗੇ ਉਪਰਾਲੇ ਕਰਾਂਗੇ। ਸਾਡਾ ਜਿਹੜਾ ਮੇਨ ਆ, ਸਾਰੀ ਟੀਮ ਦੀ ਸਲਾਹ ਚੱਲਦੀ ਪਈ ਹੈ ਕਿ ਕੋਈ ਟੂਰਨਾਮੈਂਟ ਕਰਵਾਈਏ ਪਿੰਡ ਦੇ ਵਿੱਚ।
ਜੀ ਜੀ
ਹਾਂਜੀ, ਤੇ ਹੋਰ ਇੱਦਾਂ ਦੇ ਐਫਰਟ ਕਰਾਂਗੇ ਜਿਹੜਾ ਕਿ ਬੱਚਿਆਂ ਨੂੰ, ਨੌਜਵਾਨੀ ਨੂੰ ਬਚਾ ਸਕੀਏ ਪਿੰਡ ਦੀ।
ਜੀ ਜੀ।
ਕੋਸ਼ਿਸ਼ ਕਰ ਰਹੇ ਹਾਂ ਜੀ।
ਇੱਕ ਸਰਪੰਚ ਸਾਹਿਬ, ਜਿਹੜੀ ਪਾਣੀ ਦੀ ਸਮੱਸਿਆ ਹੈ, ਕੋਈ ਇਦਾਂ ਦੀ ਸਮੱਸਿਆ ਤਾਂ ਨਹੀਂ ਹੈਗੀ ਕਿ ਪਾਣੀ ਸਰਕਾਰ ਵੱਲੋਂ ਜਿਹੜਾ ਟੂਟੀਆਂ ਦਾ ਪਾਣੀ ਟੈਂਕੀ ਬਣੀ ਹੁੰਦੀ ਹੈ ਪਿੰਡ ਵਿੱਚ ਤੇ ਸਾਰਿਆਂ ਨੂੰ ਨਿਰੰਤਰ ਪਾਣੀ ਮਿਲਦਾ, ਕੋਈ ਇਦਾਂ ਦੀ ਕੋਈ ਸਮੱਸਿਆ ਤਾਂ ਨਹੀਂ ਹੈਗੀ ਪਿੰਡ ਵਿੱਚ?
ਨਹੀਂ, ਇਹ ਤਾਂ ਬਹੁਤ ਵੱਡੀ ਸਮੱਸਿਆ ਜੀ ਪਾਣੀ ਵਾਲੀ ਟੈਂਕੀ ਦੀ। ਪਾਣੀ ਵਾਲੀ ਟੈਂਕੀ ਬਣੀ ਹੋਈ ਆ, ਪਰ ਦਸ ਪਰਸੈਂਟ ਜਿਹੜੇ ਘਰਾਂ ਵਿੱਚ ਵੀ ਨਹੀਂ ਪਾਣੀ ਜਾ ਰਿਹਾ।
ਅੱਛਾ ਜੀ ਜੀ। ਕੀ ਕਾਰਨ ਹੈ ਉਹਦਾ? ਕੀ ਪੈਪ ਟੁੱਟ ਗਏ ਨੇ?
ਉਹਦਾ ਕਾਰਨ ਹਾਂਜੀ ਇੱਕ ਬਿਲਕੁਲ ਛੋਟੇ ਜਿਹੜੇ ਪੈਪ ਆਏ ਨੇ ਉਹ ਟੁੱਟ ਗਏ ਹੋਏ ਨੇ, ਤੇ ਜਦੋਂ ਪਿੱਛੋਂ ਸਪਲਾਈ ਛੱਡਦੇ ਆ ਉਹ ਸਾਰੀ ਲੀਕੇਜ ਹੁੰਦੀ ਹੈ।
ਜੀ। ਉਹ ਨਹੀਂ, ਉਹ ਜਿਹੜੀ ਟੈਂਕੀ ਆ ਉਹਨੂੰ ਕੌਣ ਪੰਚਾਇਤ ਚਲਾਉਂਦੀ ਸੀ ਜਾਂ ਸੈਨੀਟੇਸ਼ਨ ਵਿਭਾਗ ਚਲਾਉਂਦਾ ਸੀਗਾ?
ਨਹੀਂ, ਉਹ ਹੁਣ ਤੇ ਟੋਟਲ ਪੰਜਾਬ ਦੇ ਜਿਹੜੇ ਹੈਗੇ ਨੇ ਉਹ ਸਾਰਾ ਪੰਚਾਇਤ ਨੂੰ ਹੀ ਦੇ ਦਿੱਤਾ ਹੋਇਆ ਨਾ ਇਹਨਾਂ ਨੇ ਪਾਣੀ ਦੀ ਟੈਂਕੀ ਦਾ।
ਹਾਂਜੀ,
ਪੰਚਾਇਤੀ ਹੈ ਪਰ ਉਹ ਬਿਲਕੁਲ ਹੀ ਬੰਦ ਪਈ ਹੋਈ ਟੈਂਕੀ।
ਬਿਲਕੁਲ ਬੰਦ ਪਈ ਹੈ।
ਹਾਂਜੀ ਹਾਂਜੀ।
ਹੋਰ ਕੀ ਤੁਹਾਡੇ ਮਨ ਦੇ ਵਿੱਚ ਕੋਈ ਵਲਵਲੇ ਹੋਣ, ਕੋਈ ਐਸੀ ਕੋਈ ਤੁਹਾਡੇ ਮਨ ਦੇ ਵਿੱਚ ਸਕੀਮ ਆਉਂਦੀ ਹੋਵੇ ਕਿ ਕਿਹੜੇ ਕਿਹੜੀਆਂ ਚੀਜ਼ਾਂ ਨੇ ਜਿਹੜੀਆਂ ਸਾਡੇ ਪਿੰਡ 'ਚ ਬਣਨੀਆਂ ਚਾਹੀਦੀਆਂ ਜਾਂ ਸਾਡੀਆਂ ਆਹ ਮੰਗਾਂ ਨੇ?
ਮੰਗਾਂ ਤੇ ਵੇਖੋ ਜੀ ਮਲਕੀਤ ਜੀ, ਮੈਂ ਪਹਿਲਾਂ ਵੀ ਦੱਸ ਚੁੱਕਿਆ ਕਿ ਬਹੁਤ ਜ਼ਿਆਦੀਆਂ ਮੰਗਾਂ ਨੇ। ਮੈਂ ਤੇ ਹੁਣ ਜਿਹੜਾ ਜਿਹੜਾ ਮੇਰਾ ਸੁਪਨਾ ਹੈ, ਮੈਂ ਤੇ ਕਹਿੰਦਾ ਕਿ ਇੱਕ ਜਿਹੜੀਆਂ ਅਸੀਂ ਜਿਹੜੇ ਮਤੇ ਪਾ ਕੇ ਭੇਜਾਂਗੇ, ਸਟਰੀਟ ਲਾਈਟਾਂ ਨੇ ਸਾਡੇ ਪਿੰਡ ਦੀਆਂ, ਉਹ ਲਾਵਾਂਗੇ।
ਹੂੰ ਜੀ
ਹਰ ਮੋੜ ਤੇ ਜਿਹੜੀ ਸਟਰੀਟ ਲਾਈਟ ਲੱਗੂਗੀ, ਕੈਮਰੇ ਲਵਾਉਣ ਦੀ ਜਿਹੜੀ ਆ ਉਹ ਸਾਡੇ ਸੁਪਨਾ ਵਾ ਕਿ ਜਿਹੜਾ ਪਿੰਡ ਨੂੰ ਸੇਫ ਰੱਖ ਸਕੀਏ।
ਜੀ ਜੀ।
ਤੇ ਹੋਰ ਪਾਰਕਾਂ ਬਣਾਉਣ ਦਾ ਜਿਹੜਾ ਉਹ ਪਿੰਡ ਦੇ ਵਿੱਚ ਮੇਨ ਆ ਕਿ ਇਹ ਬਣਵਾ ਲਈਏ, ਜਿਹੜੇ ਬਜ਼ੁਰਗ ਜਾਂ ਨੌਜਵਾਨ ਉੱਥੇ ਜਾ ਕੇ ਮਿਹਨਤ ਕਰ ਸਕਣ, ਸਾਡੇ ਬੱਚੇ ਉੱਥੇ ਖੇਡ ਸਕਣ।
ਹਾਂਜੀ ਹਾਂਜੀ।
ਇਹ ਸਾਡੇ ਸੁਪਨੇ ਨੇ, ਅਸੀਂ ਇਹ ਪੂਰੇ ਕਰਾਂਗੇ ਜੀ।
ਸਰਪੰਚ ਸਾਹਿਬ, ਜਿਵੇਂ ਦੇਖਣ ਚ ਆਉਂਦਾ ਹੈ ਕਿ ਸਰਪੰਚ ਵੱਲ ਜਦੋਂ ਕੋਈ ਦਿੱਕਤ ਆਉਂਦੀ ਹੈ ਕਿਸੇ ਨੂੰ, ਅੱਜ ਕੱਲ੍ਹ ਨਸ਼ੇ ਦਾ ਵਪਾਰ ਬੜਾ ਚੱਲਦਾ ਹੈ, ਧੰਦਾ ਚੱਲ ਰਿਹਾ ਹੈ, ਲੋਕ ਗਲਤ ਕੰਮ ਕਰਦੇ ਨੇ, ਨਸ਼ਾ ਵੇਚਦੇ ਨੇ, ਠੀਕ ਹੈ। ਜਦੋਂ ਫੜੇ ਜਾਂਦੇ ਨੇ ਫਿਰ ਉਹ ਅਹ, ਸਰਪੰਚ ਵੱਲ ਭੱਜਦੇ ਨੇ ਕਿ ਸਰਪੰਚ ਸਾਹਿਬ, ਸਾਡੇ ਮੁੰਡੇ ਨੂੰ, ਸਾਡੇ ਲੜਕੇ ਨੂੰ ਬਚਾ ਕੇ ਲਿਆਓ, ਛੁਡਾ ਕੇ ਲਿਆਓ।
ਹਾਂਜੀ ਹਾਂਜੀ।
ਕੀ ਆਪਣੇ ਮਾਈਂਡ ਦੀ, ਆਪਣੇ ਅੰਦਰ ਦੀ ਸੋਚ ਕੀ ਆ ਕਿ ਉਹਨਾਂ ਲੋਕਾਂ ਦਾ ਸਾਥ ਦੇਣਾ ਚਾਹੀਦਾ ਹੈ?
ਨਹੀਂ ਜੀ, ਬਿਲਕੁਲ ਹੀ। ਇਹ ਤੇ ਅ, ਸ਼ੁਰੂ ਤੋਂ ਹੀ ਇਹੀ ਕਹਿੰਦੇ ਆਉਣ ਡਏ ਹਾਂ, ਜਦੋਂ ਦੇ ਵੀ ਅਸੀਂ ਇਹ ਅ, ਸਿਆਸਤ ਦੇ ਵਿੱਚ ਪਏ ਆ ਕਿ ਕੋਈ ਵੀ ਨਸ਼ੇ ਵਾਲਾ ਫੜਿਆ ਜਾਂਦਾ, ਉਹ ਤੇ ਮੈਂ ਇਹਨਾਂ ਮੈਂਬਰਾਂ ਨੂੰ ਵੀ ਬੇਨਤੀ ਕਰ ਚੁੱਕਾ ਕਿ ਪਿੰਡ ਦੇ ਵਿੱਚ ਆਪਾਂ ਮਤਾ ਪਾਈਏ, ਸਾਰੀ ਮੋਹਤਬਰ ਬੰਦਿਆਂ ਨੂੰ ਸੱਦ ਕੇ ਮਤਾ ਪਾਇਆ ਜਾਵੇ ਕਿ ਕੋਈ ਵੀ ਇਹਨਾਂ ਦੀ ਜ਼ਮਾਨਤ ਨਾ ਦੇਵੇ ਜੀ ਤੇ ਕੋਈ ਇਹਨਾਂ ਦੇ ਪਿੱਛੇ ਨਾ ਜਾਵੇ, ਚੋਰ ਹੋਣ ਜਾਂ ਨਸ਼ੇ ਵਾਲੇ ਹੋਣ, ਤੇ ਫੇਰ ਹੀ ਨੱਥ ਪਾਈ ਜਾ ਸਕਦੀ।
ਜੀ।
ਜਾਂ ਕੋਈ ਸਰਪੰਚ ਜਾਂ ਮੈਂਬਰ ਇਕੱਲਾ ਜਿਹੜਾ ਵਾ ਉਹ ਇਸ ਚੀਜ਼ ਦੇ ਉੱਤੇ ਨਹੀਂ ਐਕਸ਼ਨ, ਜੇ ਐਕਸ਼ਨ ਲਊਗਾ ਵੀ ਉਹਦਾ ਜਿਹੜਾ ਕਾਰਵਾਈ ਨਹੀਂ ਹੁੰਦੀ ਜੀ।
ਕਿਉਂਕਿ
ਸਾਰੇ ਪਿੰਡ ਦੇ ਮੋਹਤਬਰ ਸੱਜਣ ਤੇ ਅਹ, ਮ- ਜਿਹੜੇ ਪੈਂਚ ਅਹ, ਪੰਚ ਜੇ ਮੈਂਬਰ, ਉਹ ਸਾਰੇ ਮਤਾ ਪਾਉਣ ਤੇ ਇਹਦੇ ਪਿੱਛੇ ਕੋਈ ਵੀ ਨਾ ਜਾਵੇ ਜੀ, ਫੇਰ ਇਹ ਨੱਥ ਪੈਣੀ ਹੈ ਨਸ਼ੇ ਨੂੰ, ਅਦਰਵਾਈਜ਼ ਤੇ ਤੁਹਾਨੂੰ ਪਤਾ ਉਹ ਕੋਈ ਵੀ ਕਿਸੇ ਤਰੀਕੇ ਨਾਲ ਫੜਿਆ ਜਾਂਦਾ ਹੈ ਤੇ ਦੂਜੀ ਜਾਂ ਪਾਰਟੀ ਬਾਜੀ ਕਹਿ ਲਓ, ਉਹ ਜਾ ਕੇ ਤੇ ਉਸੇ ਵੇਲੇ ਪਿੱਛੇ ਚੱਲ ਜਾਂਦੇ ਆ, ਜਾ ਕੇ ਤੇ ਕੋਈ ਦੇ ਲੈ ਕੇ ਜਿਸ ਤਰ੍ਹਾਂ ਵੀ ਕਰਕੇ ਤੇ ਉਹ ਛੁਡਾ ਲੈਂਦੇ ਨੇ।
ਹੂੰ ਹੂੰ ਕਿਉਂਕਿ ਦੇ- ਦੇਖਣ 'ਚ ਇਹ ਆਉਂਦਾ ਨਾ, ਛੁਡਾ ਲੈਂਦੇ। ਉਹਦੇ 'ਚ ਇਹ ਦੇਖਣ ਨੂੰ ਦੇਖਣ ਨੂੰ ਮਿਲਦਾ ਕਿ ਵੇਖੋ, ਅਹ ਬੰਦਾ ਫੜਿਆ ਗਿਆ ਹੈ, ਉਹ ਕਿਹੜੀ ਪਾਰਟੀ ਨਾਲ ਰਿਲੇਟਡ ਆ, ਉਹਨੂੰ ਜਦੋਂ ਛਡਾਉਣ ਜਾਣਾ ਆ, ਉਹ ਫਲਾਣਾ ਕਹਿੰਦਾ ਜੀ ਮੈਂ ਛਡਾ ਕੇ ਲਿਆਉਂਗਾ, ਮੇਰੇ ਨੰਬਰ ਬਣਨਗੇ, ਦੂਜਾ ਕਹਿੰਦਾ ਜੀ ਮੈਂ ਛਡਾ ਕੇ ਲਿਆਉਂਗਾ, ਮੇਰੇ ਨੰਬਰ ਬਣਨਗੇ।
ਹਾਂਜੀ।
ਇਦਾਂ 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 ਦੀਆਂ ਗੱਲਾਂ ਹੁੰਦੀਆਂ ਨੇ ਪਿੰਡਾਂ ਦੇ ਵਿੱਚ ਅੱਜ ਕੱਲ੍ਹ,
ਬਿਲਕੁਲ ਜੀ ਬਿਲਕੁਲ, ਇਦਾਂ ਦੀਆਂ ਉਹ ਆਪਣੀ ਵੋਟਾਂ ਦੀ ਖਾਤਰ ਹੀ ਇਸ ਤਰ੍ਹਾਂ ਜਾ ਕੇ ਗਲਤ ਬੰਦੇ ਨੂੰ ਛੁਡਾ ਕੇ ਲੈ ਆਉਂਦੇ ਨੇ ਤੇ ਉਹ ਪਿੰਡ ਤੇ ਅਸਰ ਪੈਂਦਾ ਜੀ ਸਾਰੀ।
ਕਿਉਂਕਿ ਜਿਹਨੂੰ ਜਿਹਨੂੰ ਗਲਤ ਕੰਮ ਤੋਂ ਆਪਾਂ ਛਡਾ ਕੇ ਲੈ ਆਂਦਾ, ਉਹਨੇ ਦੁਬਾਰਾ ਗਲਤ ਕੰਮ ਕਰਨ ਲਈ ਪ੍ਰੇਰਿਤ ਹੋਣਾ ਹੈ।
ਬਿਲਕੁਲ ਜੀ ਬਿਲਕੁਲ।
ਉਹਨੇ ਦੁਬਾਰਾ ਗਲਤ ਕੰਮ ਕਰਨਾ, ਕਿਉਂ ਕਿ ਮੇਰੇ ਪਿੰਡ ਦੇ ਮੋਹਤਬਾਰ ਜਿਹੜੇ ਨੇ ਉਹ ਮੇਰੇ ਨਾਲ ਨੇ ਤੇ ਉਹ ਮੈਨੂੰ ਛਡਾ ਲਿਆਉਂਦੇ ਨੇ ਤੇ ਮੈਂ ਹੁਣ ਫੇਰ ਕਰਾਂਗਾ ਗਲਤ ਕੰਮ ਤੇ ਮੈਨੂੰ ਦੁਬਾਰਾ ਫਿਰ ਛਡਾ ਕੇ ਲਿਆਉਣਗੇ।
ਹਾਂਜੀ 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 ਹੂੰ ਹੂੰ
ਇਹੋ ਜਿਹੀ ਚੀਜ਼ ਨੂੰ ਲੈ ਕੇ ਅਹ, ਕੋਈ ਅੱਗੇ ਅਹ, ਤੁਸੀਂ ਦੱਸਿਆ ਕਿ ਉਪਰਾਲਾ ਕੀਤਾ ਜਾ ਰਿਹਾ ਵੀ ਅਸੀਂ ਇੱਕ ਮਤਾ ਪਾਵਾਂਗੇ ਕਿ ਕੋਈ ਵੀ ਇਹਨਾਂ ਨੂੰ ਛਡਾ ਕੇ ਜਿਹੜਾ ਹੈ ਉਹ ਨਾ ਲਿਆਵੇ, ਤਾਂ ਕਿ ਚੋਰੀਆਂ ਤੇ ਨਸ਼ਾ ਨਸ਼ੇ ਦਾ ਕੰਮ ਜਿਹੜਾ ਹੈ ਉਹ ਰੁਕ ਰੁਕ ਸਕੇ।
ਹਾਂਜੀ ਹਾਂਜੀ ਬਿਲਕੁਲ ਜੀ, ਨਾ ਲੈ ਕੇ। ਹਾਂਜੀ ਹਾਂਜੀ ਮੈਂ ਬਿਲਕੁਲ ਇਹ ਇਹਦੇ ਉੱਤੇ ਗੱਲ ਕਰਨ ਡਿਆ ਵਾਂ ਅਹ ਸਾਰੀ ਪੰਚਾਇਤ ਦੇ ਨਾਲ ਹੀ ਕਿ ਜਿਹੜਾ ਨਸ਼ੇ ਦੇ ਉੱਤੇ ਜਿਹੜਾ ਵੀ ਕੋਈ ਪਿੱਛੇ ਜਾਂਦਾ ਹੈ, ਉਹਦੇ ਉੱਤੇ ਵੀ ਅਹ ਜਿਹੜੀ ਕਾਰਵਾਈ ਕਰਵਾਈਏ ਕਿ ਪਿੱਛੇ ਵੀ ਜਾਂਦਾ, ਜਿਹੜਾ ਜਾਊਗਾ ਜਾ ਕੇ ਜਾਂ ਜ਼ਮਾਨਤ ਦਿੰਦਾ ਉਹਦੇ ਉੱਤੇ ਵੀ ਕਾਰਵਾਈ ਹੋਵੇ, ਫੇਰ ਇਹ ਇਹ ਚੀਜ਼ ਨੂੰ ਨੱਥ ਪਊਗੀ, ਨਹੀਂ ਤੇ ਜਾਂਦੇ ਨੇ ਛੁਡਾ ਲੈਂਦੇ ਨੇ।
ਹੂੰ ਹੂੰ ਜਿਹੜਾ ਪਿੱਛੇ ਜਾਂਦਾ ਹੈ, ਜੀ। ਦੂਸਰੀ ਗੱਲ ਕਰਾਂ ਮੈਂ ਕਿ ਫੂਡ ਸਪਲਾਈ ਵੱਲੋਂ ਜਿਹੜੀ ਅਹ, ਸਰਕਾਰ ਵੱਲੋਂ ਇੱਕ ਕ- ਕਣਕ ਜਿਹੜੀ ਜਿਹੜੀ ਵੰਡੀ ਜਾਂਦੀ ਹੈ ਪਿੰਡਾਂ 'ਚ, ਲੋੜਵੰਦਾਂ ਗਰੀਬਾਂ ਨੂੰ ਕਣਕ ਵੰਡੀ ਜਾਂਦੀ ਹੈ, ਉਹ ਉਹਦੀ ਵਰਤੋਂ ਸਹੀ ਢੰਗ ਨਾਲ ਨਹੀਂ ਹੁੰਦੀ।
ਹਾਂਜੀ ਹਾਂਜੀ ਹਾਂਜੀ
ਕਈ ਵਾਰ ਜਿਹੜੇ ਲੋੜਵੰਦ ਨੇ, ਗਰੀ- ਗਰੀਬ ਲੋਕ ਨੇ, ਜਿਨ੍ਹਾਂ ਨੂੰ ਲੋੜ ਹੁੰਦੀ ਉਹ ਰਹਿ ਜਾਂਦੇ ਨੇ ਤੇ ਉਹਨਾਂ ਦਾ ਫਾਇਦਾ ਕੋਈ ਹੋਰ ਲੋਕ ਲੈ ਜਾਂਦੇ ਨੇ, ਜਾਂ ਕਹਿ ਲਈਏ ਕਿ ਮੋਹਤਬਾਰਾਂ ਦੇ ਚਹੇਤੇ ਲੋਕ ਲੈ ਜਾਂਦੇ ਨੇ।
ਹਾਂਜੀ।
ਇਦਾਂ ਦੀ ਕੋਈ ਗੱਲ ਕੋਈ ਸਾਹਮਣੇ ਆਈ ਜਾਂ ਜਾਂ ਕਿ ਠੀਕ ਚੱਲ ਰਿਹਾ ਸਾਰਾ ਕੁਝ?
ਨਹੀਂ, ਬਿਲਕੁਲ ਜੀ ਠੀਕ ਚੱਲ ਰਿਹਾ। ਅੱਜ ਕਈ ਵੇਖੋ, ਅਸੀਂ ਇਹਨਾਂ ਨੂੰ ਡੀਪੂ ਹੋਲਡਰਾਂ ਨੂੰ ਕਿਹਾ ਹੋਇਆ ਵਾ ਸਾਰਿਆਂ ਨੂੰ, ਇਹਨਾਂ ਦੋਨਾਂ ਨੂੰ, ਦੋ ਹੀ ਡਿਪੂ ਨੇ, ਦੋਨਾਂ ਨੂੰ ਕਿਹਾ ਹੋਇਆ ਕਿ ਕਿਸੇ ਨੂੰ ਕਣਕ ਘੱਟ ਨਹੀਂ ਦੇਣੀ, ਤੇ ਜਿਹੜੀ ਤੁਸੀਂ ਕਣਕ, ਜੇ ਕਿਸੇ ਨੂੰ ਵੀ ਕਣਕ ਘੱਟ ਦਓਗੇ ਤੇ ਸਾਡੇ ਵੱਲੋਂ ਜਿਹੜੀ ਉਹ ਕਾਰਵਾਈ ਕੀਤੀ ਜਾਊਗੀ।
ਹੂੰ ਜੀ ਜੀ ਜੀ
ਤੇ ਵਧੀਆ ਚੱਲਣ ਡਿਆ ਵਾ।
ਬਿਲਕੁਲ ਜੀ ਜੀ ਉਸ ਤੋਂ ਇਲਾਵਾ ਇੱਕ ਸਰਕਾਰ ਵੱਲੋਂ ਨਾ ਅਹ, ਸ਼ਗਨ ਸਕੀਮ ਮਿਲਦੀ ਹੈ ਗਰੀਬ ਲੋੜਵੰਦ ਲੜਕੀਆਂ ਨੂੰ, ਜਦੋਂ ਵਿਆਹ ਹੁੰਦਾ ਹੈ ਤੇ ਉਹਦੇ ਤੋਂ ਇੱਕ ਮਹੀਨੇ ਦੇ ਅੰਦਰ ਅੰਦਰ ਦੀ ਫਾਈਲ ਭਰਨੀ ਹੁੰਦੀ ਹੈ ਤੇ ਉਹ ਫਾਈਲ ਭਰ ਕੇ ਤੇ ਇੱਕ ਇਕਵੰਜਾ ਹਜ਼ਾਰ ਦਾ ਫੰਡ ਜਿਹੜਾ ਸਰਕਾਰ ਦਿੰਦੀ ਹੈ, ਉਹਦੇ ਤੇ ਸ- ਪੰਚਾਇਤ ਵੱਲੋਂ ਠੀਕ ਚੱਲ ਰਿਹਾ, ਉਹ ਲੜਕੀਆਂ ਨੂੰ ਮਿਲ ਰਿਹਾ ਹੈ, ਸਰਕਾਰ ਵੱਲੋਂ ਜਿਹੜੀ ਸਹਾਇਤਾ ਆਉਂਦੀ ਹੈ ਕਿ ਕਿਵੇਂ ਹੈ?
ਹਾਂਜੀ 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 ਬਿਲਕੁਲ ਸਰ, ਬਿਲਕੁਲ ਠੀਕ ਚੱਲ ਰਿਹਾ ਜੀ। ਹੁਣ ਜਦੋਂ ਦੇ ਅਸੀਂ ਪੰਚਾਇਤ ਚ ਆਏ ਆ, ਜੇ ਕਿਸੇ ਵੀ ਲੜਕੀ ਦਾ ਵਿਆਹ ਹੁੰਦਾ, ਉਹਨੂੰ ਜਾ ਕੇ ਆਪ ਹੀ ਕਹੀਦਾ, ਮਿਲ ਕੇ ਕਹੀਦਾ ਜਾਂ ਰਾਹ ਗਲੀ ਮਿਲੇ ਜਾਂ ਉਹਦੇ ਘਰ ਜਾ ਕੇ ਕਹੀਦਾ ਕਿ ਇੱਕ ਮਹੀਨਾ ਪਹਿਲਾਂ ਫਾਈਲ ਭਰ ਲਾ ਤੇ ਵਿਆਹ ਤੋਂ, ਜਾਂ ਵਿਆਹ ਜਦੋਂ ਵਿਆਹ ਦੀ ਤਰੀਕ ਹੁੰਦੀ ਉਦੋਂ ਫਾਈਲ ਭਰੀ ਜਾਵੇ।
ਜੀ ਜੀ
ਇੱਕ ਮਹੀਨਾ ਬਾਅਦ ਚ ਵੀ ਵੈਸੇ ਟਾਈਮ ਹੈਗਾ, ਪਰ ਅਸੀਂ ਸਮੇਂ ਸਿਰ ਜਿਹੜੀ ਉਹ ਫਾਈਲ ਆ ਉਹ ਭਰਵਾਉਂਦੇ ਆ।
ਬਿਲਕੁਲ
ਹੁਣ ਤੱਕ ਮਲਕੀਤ ਜੀ, ਤੁਸੀਂ ਇਹ ਵਧੀਆ ਜਿਹੜਾ ਸਵਾਲ ਕੀਤਾ ਇਹਨਾਂ ਨੇ, ਤੁਸੀਂ ਇਹਦੇ ਉੱਤੇ ਘੱਟੋ ਘੱਟ ਵੀ ਦਸ ਬਾਰਾਂ ਇਦਾਂ ਦੇ ਕੇਸ ਹੈਗੇ ਨੇ ਜਿਹੜਾ ਇੱਕ ਬੰਦਾ ਫਾਈਲ ਲੈ ਗਿਆ, ਲੋਕਾਂ ਕੋਲੋਂ ਹਜ਼ਾਰ ਦੋ ਹਜ਼ਾਰ ਰੁਪਇਆ ਲੈ ਗਿਆ ਵਾ, ਉਹਨਾਂ ਨੂੰ ਕਹਿੰਦਾ ਕਿ ਮੈਂ ਤੁਹਾਡੀ ਫਾਈਲ ਜਿਹੜੀ ਉਹ ਭਰਵਾ ਦਿੰਦਾ, ਤੇ ਉਹ ਉਹਨੇ ਘਰੇ ਰੱਖ ਛੱਡੀ, ਉਹਨਾਂ ਕੋਲ ਹਜ਼ਾਰ ਦੋ ਹਜ਼ਾਰ ਰੁਪਇਆ ਵੀ ਲੈ ਗਿਆ, ਤੇ ਉਹਨਾਂ ਦਾ ਜਿਹੜਾ ਉਹ ਕੀ ਕਹਿ ਲਾ ਹੁਣ ਕਿ ਬੇੜਾ ਗਰਕੀ ਕਰ ਦਿੱਤਾ।
ਜੀ ਹੂੰ ਹਾਂਜੀ ਅੱਛਾ ਜੀ ਅੱਛਾ ਜੀ ਉਹ ਟਾਈਮ ਪੀਰੀਅਡ ਟਾਈਮ ਪੀਰੀਅਡ ਨਿਕਲ ਗਿਆ, ਟਾਈਮ ਉਹ ਅਵੇਅਰਨੈਸ ਨਾ ਹੋਣ ਕਰਕੇ ਤੇ ਉਹ ਟਾਈਮ ਪੀਰੀਅਡ ਵੀ ਨਿਕਲ ਗਿਆ ਤੇ
ਹਾਂਜੀ ਹਾਂਜੀ, ਟਾਈਮ ਪੀਰੀਅਡ ਨਿਕਲ ਗਿਆ ਅਵੇਅਰਨੈਸ ਨਾ ਹੋਣ ਕਰਕੇ, ਜਾਂ ਜਾਂ ਉਹ ਬੰਦਾ ਜਾ ਕੇ ਤੇ ਅਗਲੇ ਨੂੰ ਫੋਰਸ ਕਰਦਾ ਕਿ ਮੈਨੂੰ ਤੁਸੀਂ ਦੋ ਹਜ਼ਾਰ ਰੁਪਇਆ ਦਿਓ ਤੇ ਮੈਂ ਇਹ ਤੁਹਾਡੀ ਫਾਈਲ ਜਿਹੜੀ ਉਹ ਭਰਦਾ ਵਾਂ, ਤੇ ਉਹ ਉਹਦਾ ਟਾਈਮ ਪੀਰੀਅਡ ਵੀ ਕੱਢ ਦਿੰਦਾ ਤੇ ਉਹ ਸ਼ਗਨ ਸਕੀਮ ਜਿਹੜੀ ਨਹੀਂ ਮਿਲੀ ਲੋਕਾਂ ਨੂੰ।
ਹੂੰ ਗੱਲ ਉਹੀ
ਇਦਾਂ ਦੇ ਘੱਟੋ ਘੱਟ ਵੀ ਦਸ ਬਾਰਾਂ ਕੇਸ ਹੋਣਗੇ ਪਿੰਡ ਦੇ ਵਿੱਚ।
ਗੱਲ ਉਹੀ ਹੈ ਨਾ ਕਿ ਜਿਹੜੀਆਂ ਲ- ਲੋੜਵੰਦਾਂ ਨੂੰ ਸਕੀਮਾਂ ਸਰਕਾਰ ਵੱਲੋਂ ਆਉਂਦੀਆਂ ਨੇ, ਕਈ ਐਸੀਆਂ ਸਕੀਮਾਂ ਨੇ ਜਿਹੜੀਆਂ ਘੱਟ ਜਾਣਕਾਰੀ ਹੋਣ ਕਰਕੇ ਉਹ ਲੋਕ ਸਕੀਮਾਂ ਨੂੰ ਲੈਣ ਤੋਂ ਰਹਿ ਜਾਂਦੇ ਨੇ, ਅਧੂਰੇ ਰਹਿ ਜਾਂਦੇ ਨੇ।
ਬਿਲਕੁਲ ਜੀ, ਹਾਂਜੀ ਹਾਂਜੀ ਹਾਂਜੀ
ਉੱਥੇ ਜਦੋਂ ਪੜ੍ਹੇ ਲਿਖਿਆ ਤੇ ਨੌਜਵਾਨ ਸਰਪੰਚ ਬਣਿਆ ਹੋਵੇਗਾ, ਅੱਗੇ ਆਵੇਗਾ, ਜਾਂ ਨੌਜਵਾਨ ਪੀੜ੍ਹੀ, ਨੌਜਵਾਨ, ਤੁਸੀਂ ਦੱਸਿਆ ਕਿ ਨੌਜਵਾਨ ਵੀਰਾਂ ਨੇ ਵੀ ਮੇਰੇ ਨਾਲ ਗੱਲ ਕੀਤੀ ਹੈ ਕਿ ਉਹ ਇਨ ਤੁਹਾਡੇ ਨਾਲ ਨੇ, ਇਹੋ ਜਿਹੇ ਵੀਰ ਜਦੋਂ ਅੱਗੇ ਆਉਣਗੇ ਤੇ ਉਹ ਜਿਹੜੀਆਂ ਸਕੀਮਾਂ, ਹੁਣ ਵੇਖੋ ਸਰਕਾਰ ਨੇ ਤੇ ਇੱਕ ਸਕੀਮ ਦੇ ਦਿੱਤੀ ਪਰ ਉਹ ਸ- ਲੋਕਾਂ ਤੱਕ ਨਹੀਂ ਪਹੁੰਚੀ।
ਹਾਂਜੀ ਬਿਲਕੁਲ ਜੀ, ਬਿਲਕੁਲ ਜੀ, ਨਹੀਂ ਪਹੁੰਚੀ।
ਕਿਉਂ ਨਹੀਂ ਪਹੁੰਚੀ? ਉਹਦੀ ਉਹ ਘੱਟ ਅਵੇਅਰਨੈਸ ਕਰਕੇ, ਘੱਟ ਜਾਣਕਾਰੀ ਕਰਕੇ ਜਿਹੜੀ ਉਹ ਸਕੀਮ ਲੋਕਾਂ ਤੱਕ ਨਹੀਂ ਪਹੁੰਚੀ।
ਹਾਂਜੀ
ਉਹਦੇ ਵਿੱਚ ਤੁਹਾਡੇ ਨੌਜਵਾਨਾਂ ਵੱਲੋਂ ਕੋਈ ਐਸ ਇਹੋ ਜਿਹਾ ਉਪਰਾਲਾ ਅੱਗੇ ਕੀਤਾ ਜਾਵੇ, ਕੀਤਾ ਜਾ ਸਕੇ, ਜਾਂ ਕੋਈ ਤੁਸੀਂ ਕਰ ਰਹੇ ਹੋ ਕਿ ਜਿਹੜੇ ਹਰ ਇੱਕ ਨੂੰ ਸਰਕਾਰ ਦੀ ਸਕੀਮ ਜਿਹੜੀ ਉਹ ਦਿੱਤੀ ਜਾਵੇ?
ਹਾਂਜੀ ਬਿਲਕੁਲ ਜੀ, ਅਸੀਂ ਤੇ ਕੋਈ ਵੀ ਸਕੀਮ ਜਿਹੜੀ ਆਉਂਦੀ ਆਉਂਦੀ ਆ ਤੇ ਆਪਣੇ ਵੱਲੋਂ ਪੂਰਾ ਜ਼ੋਰ ਲਾ ਦਿੰਦੇ ਕਿ ਹਰੇਕ ਦੇ ਘਰ ਪਹੁੰਚੇ ਉਹ।
ਜੀ।
ਬਿਲਕੁਲ ਅਸੀਂ ਪਹੁੰਚਾਉਂਦੇ ਆ, ਤੇ ਅੱਗੋਂ ਲੋਕਾਂ ਦਾ ਵੀ ਫਰਜ਼ ਬਣਦਾ ਕਿ ਜਿਹੜਾ ਸਾਥ ਦਿੱਤਾ ਜਾਵੇ। ਨੌਜਵਾਨ ਸਾਰੇ ਜਿਹੜੇ ਵੀਰ ਨਾਲ ਨੇ ਤੇ ਸਾਰਾ ਸਾਥ ਦੇ ਰਹੇ ਨੇ ਇਸ ਚੀਜ਼ ਦੇ ਵਿੱਚ।
ਬਾਕੀ ਇੱਕ ਅ, ਸਰਕਾਰ ਵੱਲੋਂ ਚੱਲਦੀ ਹੈ ਜੀ ਮਨਰੇਗਾ ਸਕੀਮ, ਕੀ ਮਨਰੇਗਾ ਸਕੀਮ ਦਾ ਕੋਈ ਲਾਹਾ ਲੈ ਲੈ ਲਿਆ ਰਹੇ ਆਪ ਜੀ ਪਿੰਡ ਵਾਸੀ ਜਾਂ?
ਹਾਂਜੀ ਬਿਲਕੁਲ ਜੀ, ਮਨਰੇਗਾ ਜਿਹੜੀ ਸਕੀਮ ਚੱਲ ਰਹੀ ਆ ਉਹਦੇ ਵਿੱਚ ਫਿਲਹਾਲ ਤੇ ਅਸੀਂ ਜਿਹੜੇ ਪਿੰਡ ਦੇ ਕੰਮ ਕਰਨ ਵਾਲੇ ਨੇ ਮਨਰੇਗਾ 'ਚ, ਉਹੀ ਹਜੇ ਤੇ ਕੰਮ ਹੀ ਦੇ ਰਹੇ ਨੇ।
ਜੀ ਜੀ
ਹੁਣ ਅੱਗੇ ਇਹ ਸੋਚਿਆ, ਸਾਰੀ ਟੀਮ ਨੇ ਸੋਚਿਆ ਕਿ ਇਹਦੇ ਵਿੱਚ ਜਿਹੜੀਆਂ ਗਲੀਆਂ ਨਾਲੀਆਂ ਵੀ ਜਿਹੜੀਆਂ ਬਣਵਾਈਆਂ ਜਾਣ, ਜੋ ਵੀ ਇਹਦੇ ਵਿੱਚ ਥਾਪੜ ਪਲਾਂਟ ਦਾ ਆਉਂਦਾ ਤੇ ਉਹ ਵੀ ਕਰਵਾਇਆ ਜਾਵੇ ਕੰਮ ਮਨਰੇਗਾ ਦੇ ਵਿੱਚ।
ਕਿਉਂਕਿ ਤੁਹਾਡੇ ਪਿੰਡ ਦਾ ਮੈਂ ਉਹ ਦੇਖਿਆ ਛੱਪੜ ਦਾ ਥੋੜਾ ਹਾਲਾਤ ਮਾੜੇ ਨੇ, ਜੇ ਕਿਤੇ ਉਹ ਬਣ ਜਾਵੇ ਤੇ ਵਧੀਆ ਗੱਲ ਹੋਵੇਗੀ।
ਬਹੁਤ ਜ਼ਿਆਦਾ ਹਾਲਾਤ ਮਾੜੇ ਨੇ। ਮਤਲਬ ਕਿ ਜੀ ਤੁਸੀਂ ਵੇਖਿਆ ਹੀ ਹੈ ਕਿ ਸਾਰੇ ਬੰਨੇ ਰਿਹਾਇਸ਼ ਆ, ਵਿੱਚ ਕਿੰਨਾ ਗੰਦਾ ਪਾਣੀ ਜਾਂ ਕਿੰਨਾ ਮੰਦਾ ਹਾਲ ਆ।
ਜੀ ਜੀ ਉਹਦੇ ਨਾਲ ਬੱਚਿਆਂ ਨੂੰ ਬਿਮਾਰੀਆਂ ਲੱਗਣ ਦਾ ਖਤਰਾ ਜਿਹੜਾ ਉਹ ਬਣ ਬਣ
ਬਿਲਕੁਲ ਜੀ ਬਿਲਕੁਲ, ਘਰਾਂ ਦਾ ਪਾਣੀ ਜਿਹੜਾ ਉਹ ਖਰਾਬ ਬਿਲਕੁਲ ਆਉਂਦਾ ਹੋਊਗਾ।
ਦੇਖੋ, ਜਦੋਂ ਪਾਣੀ ਖੜਾ ਰਹਿਣਾ ਤਾਂ ਘਰਾਂ ਦਾ ਪਾਣੀ ਤਾਂ ਖਰਾਬ ਹੋਣਾ ਹੀ ਹੋਣਾ ਹੈ, ਤੇ ਗੰਦਾ ਪਾਣੀ ਪੀਣ ਦੇ ਨਾਲ ਫਿਰ ਤੁਹਾਨੂੰ ਪਤਾ ਹੈ ਬਿਮਾਰੀਆਂ ਪੈਦਾ ਹੁੰਦੀਆਂ ਨੇ।
ਹਾਂਜੀ ਬਿਲਕੁਲ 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 ਹਾਂਜੀ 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 ਹਾਂਜੀ
ਉਹਦੇ ਤੇ ਕੋਈ ਮੰਗ ਕੀਤੀ ਸਰਕਾਰ ਕੋਲੋਂ ਹੁਣ ਤੱਕ?
ਬਿਲਕੁਲ ਜੀ, ਮੰਗ ਕੀਤੀ ਹੋਈ ਆ। ਉਹਦੇ ਜਿਹੜਾ ਪ੍ਰੋਜੈਕਟ ਆ ਥਾਪਰ ਪਲਾਂਟ ਦਾ ਜਿਹੜਾ ਲੱਗਦਾ ਵਾ, ਉਹ ਅਸੀਂ ਸੈਕਸ਼ਨ ਲਈ ਭੇਜਿਆ ਆ ਮਤਾ ਪਾ ਕੇ।
ਹੂੰ ਜੀ ਜੀ
ਜਦੋਂ ਵੀ ਆਉਂਦਾ ਆਪਾਂ ਇਹ ਜਿਹੜਾ ਸ਼ੁਰੂ ਕਰ ਦਿੱਤਾ ਜੀ ਉਹ।
ਹੋਰ ਕੋਈ ਸਰਕਾਰ ਕੋਲੋਂ ਵਿਸ਼ੇਸ਼ ਮੰਗ ਕਰਦੇ ਹੋ ਆਪ ਜੀ ਵੀ ਇਹ ਚੀਜ਼ ਸਾਨੂੰ ਜਿਹੜੀ ਆ ਪੈਕੇਜ ਦੇ ਤੌਰ ਤੇ ਵਿਸ਼ੇਸ਼ ਤੌਰ ਤੇ ਮਿਲਣੀ ਚਾਹੀਦੀ ਹੈ, ਕੋਈ ਇਦਾਂ ਦੀ ਕੋਈ ਗੱਲ?
ਵੇਖੋ ਜੀ, ਜਿਹੜੀ ਸਰਕਾਰ ਕੋਲੋਂ ਤੇ ਬਥੇਰੀਆਂ ਮੰਗਾਂ ਨੇ। ਪਿੰਡ ਦਾ ਜੇ ਵੇਖਿਆ ਜਾਵੇ ਤੇ ਬੈਕਵਰਡ ਏਰੀਆ ਬਣਾਇਆ ਹੋਇਆ ਪਿੰਡ ਦਾ ਸਾਡਾ, ਕੋਈ ਵੀ ਪਿੰਡ ਦੇ ਵਿੱਚ ਕੰਮ ਜਿਹੜਾ ਸਹੀ ਤਰੀਕੇ ਨਾਲ ਨਹੀਂ।
ਜੀ ਜੀ ਮੈਂ ਵੇਖਿਆ ਕਿ ਪਿੰਡ ਵੀ ਕਾਫੀ ਵੱਡਾ ਹੈ।
ਹਾਂਜੀ, ਕਾਫੀ ਵੱਡਾ ਹੈ, ਬਾਈ ਸੌ ਦੇ ਕਰੀਬ ਜਿਹੜੀ ਵੋਟ ਹੈ ਪਿੰਡ ਦੀ।
ਜੀ।
ਤੇ ਮੰਗ ਤੇ ਸਰਕਾਰ ਕੋਲੋਂ ਇਹੋ ਹੀ ਕਰਦੇ ਆ ਜੀ, ਜਿਹੜੇ ਸਾਡੇ ਨਿਕਾਸੀ ਹੈ ਪਾਣੀ ਦੀ, ਉਹ ਹੈ ਹੀ ਨਹੀਂ।
ਹੂੰ ਹਾਂਜੀ।
ਉਹ ਹੁਣ ਉਹਦੇ ਉੱਤੇ ਵੀ ਜਿਹੜਾ ਸਾਰੀ ਪੰਚਾਇਤ ਨੇ ਮਤਾ ਪਾ ਕੇ ਦਿੱਤਾ ਹੋਇਆ ਵਾ, ਉਹ ਵੀ ਇਹੀ ਜਿਹੜੀ ਨਿਕਾਸੀ ਦਾ ਵੀ ਕੰਮ ਜਿਹੜਾ ਜਲਦੀ ਉਹ ਕਰਵਾ ਲਾਂਗੇ ਹੁਣ।
ਕਿ ਕਿੱਦਾਂ ਨਿਕਾਸੀ ਦੀ ਮੰਗ ਕੀਤੀ ਹੈ ਸਰਕਾਰ ਕੋਲੋਂ ਕਿ ਨਿਕਾਸੀ ਕਿਵੇਂ ਹੋਣੀ ਚਾਹੀਦੀ ਹੈ ਪਿੰਡ ਦੀ?
ਉਹ ਵੀ ਸਰ ਜਿਹੜਾ
ਕਿਉਂਕਿ ਤੁਸੀਂ ਦੱਸਿਆ ਨਾ ਪਿੰਡ ਦੀ ਪੰਚਾਇਤੀ ਜ਼ਮੀਨ ਵੀ ਨਹੀਂ ਹੈਗੀ, ਤੇ ਉਹ ਕਿੱਦਾਂ ਉਹਦੀ ਨਿਕਾਸੀ ਤੁਸੀਂ ਮੰਗ ਕਰਦੇ?
ਨਹੀਂ, ਬਿਲਕੁਲ ਨਹੀਂ ਹੈਗੀ ਸਰ ਨਿਕਾਸੀ। ਸਰ ਉਹ ਇੱਕ ਪ੍ਰੋਜੈਕਟ ਹੀ ਆ, ਉਹਦੇ ਉੱਤੇ ਮੋਟਰ ਲੱਗੂਗੀ ਜੀ ਤੇ ਉਹ ਥੱਲੇ ਪੈ ਪੈ ਕੇ ਤੇ ਜਿਹੜਾ ਨਿਕਾਸ ਦੇ ਨਿਕਾਸੂ ਦੇ ਵਿੱਚ ਜਿਹੜਾ ਪਾਣੀ ਜਾਊਗਾ,
ਜੀ ਹੂੰ ਹੂੰ ਜਿਹਦੇ ਨਾਲ ਕਿ ਨਿਕਾਸੀ ਹੋ ਸਕੇ।
ਜਿਹਦੇ ਨਾਲ ਨਿਕਾਸੀ ਹੋਊਗੀ। ਇਹਦੇ ਵਿੱਚ ਬੜਾ ਵੱਡਾ ਉਪਰਾਲਾ ਜਿਹਨਾਂ ਦੇ ਪੈਲੀ ਦੇ ਵਿੱਚੋਂ ਦੀ, ਜ਼ਮੀਨ ਦੇ ਵਿੱਚੋਂ ਦੀ ਪੈਪ ਜਾਣੇ, ਸਾਰੇ ਹੀ ਜਿਹੜੇ ਵੀਰ ਨੇ ਸਹਿਮਤ ਨੇ।
ਸਹਿਮਤ ਨੇ।
ਹਾਂਜੀ, ਆਪਣੇ ਨੰਬਰ ਲਵਾ ਕੇ ਦੇ ਰਹੇ ਨੇ ਤੇ ਉਹ ਇਹਨਾਂ ਦੇ ਸਹਿਯੋਗ ਨਾਲ ਹੀ ਜਿਹੜਾ ਉਹ ਨਿਕਾਸੀ ਹੋ ਸਕੂਗੀ।
ਜੀ ਜੀ ਬਿਲਕੁਲ ਜੀ। ਉਹ ਤਾਂ ਵੇਖੋ ਜਦੋਂ ਕੋਈ ਵਿਕਾਸ ਕਰਨਾ ਹੈ ਤੇ ਉਹਦੇ ਸਾਰੇ ਪਿੰਡ ਵਾਸੀਆਂ ਦਾ ਸਹਿਯੋਗ ਹੋਊਗਾ ਤੇ ਫਿਰ ਨਿਕਾਸ ਹੋਣਾ ਵਿਕਾਸ ਹੋਣਾ ਹੈ।
ਬਿਲਕੁਲ
ਨਹੀਂ ਤਾਂ ਕਈ ਕੰਮ ਇਹੋ ਜਿਹੇ ਹੁੰਦੇ ਆ ਅਧੂਰੇ ਤਾਂ ਅਧੂਰੇ ਰਹਿ ਜਾਂਦੇ ਨੇ ਕਿ ਇੱਕ ਜਣਾ ਕੰਮ ਕਰਨ ਵਾਲਾ ਹੁੰਦਾ ਤੇ ਦੂਜਾ ਰੋਕਣ ਵਾਲਾ ਪਹਿਲਾਂ ਆ ਜਾਂਦਾ, ਖੜਾ ਹੋ ਜਾਂਦਾ ਇਹ ਕੰਮ।
ਬਿਲਕੁਲ ਹਾਂਜੀ ਹਾਂਜੀ।
ਕਦੇ ਇਦਾਂ ਦੀ ਕੋਈ ਮੁਸ਼ਕਲ ਆਈ?
ਨਹੀਂ, ਹੁਣ ਤੱਕ ਤੇ ਕੋਈ ਨਹੀਂ ਆਈ ਜੀ। ਸਾਰੇ ਸਹਿਯੋਗ ਦੇ ਰਹੇ ਨੇ, ਪਿੰਡ ਵਾਲੇ ਵੀ ਤੇ ਪੰਚਾਇਤ ਮੈਂਬਰ ਵੀ ਸਾਰੇ ਜਿਹੜੇ ਉਹ ਸਹਿਯੋਗ ਦੇ ਰਹੇ ਨੇ, ਤੇ ਹੁਣ ਤੱਕ ਤੇ ਕੋਈ ਇਦਾਂ ਦੀ ਦਿੱਕਤ ਨਹੀਂ ਆਈ।
ਵੀ ਇਦਾਂ ਦੀ ਕਦੀ ਮੁਸ਼ਕਲ ਨਹੀਂ ਆਈ ਵੀ ਕੰਮ ਕੋਈ ਰੋਕਣ ਵਾਲਾ ਆਇਆ ਹੋਵੇ?
ਨਹੀਂ, ਹਾਂਜੀ ਹਾਂਜੀ ਬਿਲਕੁਲ।
ਜੇ ਜੇ ਨਹੀਂ ਆਊਗਾ ਤੇ ਫਿਰ ਤਾਂ ਮੈਨੂੰ ਲੱਗਦਾ ਵੀ ਕੰਮ ਹੋਣਗੇ। ਜਿੱਦਾਂ ਤੁਸੀਂ
ਵਾਹਿਗੁਰੂ ਜੀ ਦੀ ਕਿਰਪਾ ਨਾਲ ਚੜ੍ਹਦੀ ਕਲਾ 'ਚ ਕੰਮ ਜਿਹੜੇ ਸਾਰੇ ਕਰਵਾਵਾਂਗੇ। ਹਾਂਜੀ ਹਾਂਜੀ।
ਹੋਰ ਕੋਈ ਸਰਕਾਰ ਕੋਲੋਂ ਗੱਲ ਕਰਨੀ ਚਾਹੁੰਦੇ ਚਾਹੁੰਦੇ ਹੋ ਸਾਡੇ ਚੈਨਲ ਦੇ ਮਾਧਿਅਮ ਦੇ ਰਾਹੀਂ, ਜਾਂ ਕੋਈ ਵਿਸ਼ੇਸ਼ ਗੱਲ ਆਪਣੇ ਵੱਲੋਂ ਦੱਸਣਾ ਚਾਹੁੰਦੇ ਹੋ, ਕੋਈ ਆਪਣੇ ਪਿੰਡ ਦੇ ਲੋਕਾਂ ਦੇ ਅੱਗੇ ਕੋਈ ਮੰਗ ਰੱਖਣੀ ਚਾਹੁੰਦੇ ਹੋ, ਕੋਈ ਕੋਈ ਵੀ ਤੁਹਾਡੇ ਮਨ ਦਾ ਕੋਈ ਵਲਵਲਾ ਹੋਵੇ ਤੁਸੀਂ ਕਰ ਸਕਦੇ ਹੋ।
ਪਿੰਡ ਵਾਸੀਆਂ ਨੂੰ ਤੇ ਇਹੀ ਕਹਿੰਨੇ ਕਿ ਸਹਿਯੋਗ ਦਿਓ, ਜੇ ਕੋਈ ਵੀ ਕੰਮ ਹੁੰਦਾ ਉਹਦੇ ਵਿੱਚ ਵੱਧ ਚੜ੍ਹ ਕੇ ਸਹਿਯੋਗ ਦਿਓ। ਜਿਹੜੀ ਕੋਈ ਅੜਚਨ ਬਣਦੀ ਆ ਉਹਨੂੰ ਅਹ, ਸਾਰੇ ਜਣੇ ਨਾਲ ਸਾਥ ਦੇ ਕੇ ਤੇ ਉਹ ਜਿਹੜਾ ਨੇਪਰੇ ਚਾੜੀਏ।
ਜੀ।
ਕੋਈ ਵੀ ਪ੍ਰੋਜੈਕਟ, ਸੋਲਿਡ ਵੇਸਟ ਦਾ ਪ੍ਰੋਜੈਕਟ ਜਿਹੜਾ ਉਹ ਸਾਡੇ ਪਿੰਡ ਦੇ ਵਿੱਚ ਆਇਆ ਹੋਇਆ ਵਾ, ਉਹ ਲਗਵਾਉਣਾ ਹੈ ਤੇ ਉਹਦੇ ਲਈ ਹੁਣ ਜਗ੍ਹਾ ਦੀ ਅਸੀਂ ਮੰਗ ਕਰਨ ਡਏ ਆ।
ਹਾਂਜੀ ਹਾਂਜੀ।
ਉਹ ਪੰਚਾਇਤੀ ਜਗ੍ਹਾ ਵੀ ਹੈਗੀ ਆ। ਹੁਣ ਜੇ ਅਹ, ਸਾਰੇ ਸਹਿਯੋਗ ਤੇ ਜਿਹੜੇ ਜਿਨ੍ਹਾਂ ਦੇ ਕੋਲ ਜ਼ਮੀਨ ਵਗਣ ਡਈ ਆ, ਜੇ ਉਹ ਦੇਣਗੇ ਤੇ ਜ਼ਰੂਰ ਉਹ ਸੋਲਿਡ ਵੇਸਟ ਦਾ ਜਿਹੜਾ ਪ੍ਰੋਜੈਕਟ ਆ ਉਹ ਲੱਗੂਗਾ।
ਅੱਛਾ ਜੀ। ਹਾਂਜੀ, ਉਹ ਬੜਾ ਛੋਟਾ ਜਿਹਾ ਥੋੜੀ ਜਿਹੀ ਜਗ੍ਹਾ 'ਚ ਲੱਗ ਜਾਂਦਾ, ਕੋਈ ਏਡੀ ਵੱਡੀ ਗੱਲ ਨਹੀਂ।
ਹਾਂਜੀ, ਕੋਈ ਦੋ ਕੁ ਕਨਾਲਾਂ ਦੇ ਕਰੀਬ ਜਿਹੜਾ ਉਹ ਲੱਗਣਾ ਵਾ।
ਹਾਂਜੀ ਹਾਂਜੀ।
ਹਾਂਜੀ, ਉਹ ਇੰਨੀ ਜਗ੍ਹਾ ਵੀ ਨਹੀਂ ਮਲਕੀਤ ਜੀ ਬਚੀ ਜੇ ਸਾਡੇ ਪਿੰਡ।
ਅੱਛਾ ਜੀ।
ਹਾਂਜੀ।
ਇਹ ਪਿੰਡ ਦੀ ਵੋਟ ਤੁਸੀਂ ਦੱਸਿਆ ਕਿ ਬਾਈ ਸੌ ਵੋਟ ਹੈ, ਵੱਡਾ ਪਿੰਡ ਹੈ, ਉੱਥੇ ਕੋਈ ਜਗ੍ਹਾ ਹੋਣੀ ਚਾਹੀਦੀ ਸੀ, ਪੰਚਾਇਤੀ ਜਗ੍ਹਾ ਹੋਣੀ ਚਾਹੀਦੀ ਸੀ।
ਹਾਂਜੀ।
ਤੇ
ਪੰਚਾਇਤੀ ਜਗ੍ਹਾ ਤੇ ਹੈਗੀ ਜੇ, ਪਰ ਉਹ ਜ਼ਮੀਨ ਵਗਣ ਡਈ ਜੇ, ਦੋ ਜਗ੍ਹਾ ਤੇ ਹੈਗੀ ਆ, ਇੱਕ ਦੋ ਜਗ੍ਹਾ ਤੇ ਵਗਣ ਦੀ।
ਕਿੰਨੀ ਕੁ ਜ਼ਮੀਨ ਹੈ ਜਿਹੜੀ ਵਗ ਰਹੀ ਹੈ
ਉਹ ਮੇਰੇ ਖਿਆਲ ਨਾਲ ਤੇ ਅਹ, ਇਹਨਾਂ ਦੇ ਹੁਣ ਤੱਕ ਤੇ ਅਸੀਂ ਕਰਵਾਇਆ ਨਹੀਂ ਅਜੇ ਪਟਵਾਰੀ ਨੂੰ ਸੱਦ ਕੇ।
ਜੀ,
ਤੇ ਛੇ ਕੁ ਕਨਾਲਾਂ ਇੱਕ ਦੱਸਦੇ ਤੇ ਚਾਰ ਕਨਾਲਾਂ ਇੱਕ ਦੱਸਦੇ, ਇਹਨਾਂ ਦੇ ਦੱਸਣ ਦੇ ਮੁਤਾਬਕ ਪਿੰਡ ਵਾਲੇ ਵਾਸੀ।
ਜਿਹੜੀ ਵਗ ਰਹੀ ਹੈ? ਚਲੋ ਜੋ ਉਪਰਾਲਾ ਕੀਤਾ ਜਾਵੇ ਤੇ ਉਹ ਉਹ ਵੀ ਜਿਹੜੀ ਉਹ ਕਢਵਾਈ ਜਾ ਸਕਦੀ ਹੈ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ।
ਸੋ ਤੁਸੀਂ ਅੱਜ ਸਾਨੂੰ ਸਮਾਂ ਦਿੱਤਾ ਸਰਪੰਚ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ।
ਤੇ ਜੀ ਆਇਆਂ ਨੂੰ ਜੀ, ਤੁਸੀਂ ਆਪਣਾ ਕੀਮਤੀ ਸਮਾਂ ਕੱਢ ਕੇ ਇੱਥੇ ਆਏ ਹੋ, ਤੁਹਾਡੀ ਸਾਰੀ ਟੀਮ ਦਾ ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ।
ਮੇਰਾ ਨਾਂ ਜੀ ਰਾਜਵੀਰ ਸਿੰਘ ਤੇ ਪਿੰਡ ਕੋਹਾਲੇ ਦਾ ਵਸਨੀਕ ਆ। ਤੇ ਸਾਡੇ ਪਿੰਡ ਦੇ ਨਵੇਂ ਚੁਣੇ ਗਏ ਸਰਪੰਚ ਸਾਹਿਬ, ਲੋਕਾਂ ਨੇ ਬਹੁਤ ਹੀ ਆਸ ਤੇ ਉਮੀਦ ਨਾਲ ਇਹਨਾਂ ਨੂੰ ਬੜੇ ਵੱਡੇ ਬਹੁਮਤ ਨਾਲ ਜਿਤਾਇਆ ਸੀ। ਸਾਡੇ ਪਿੰਡ ਦੀ ਸਾਰੀ ਨੌਜਵਾਨ ਪੀੜ੍ਹੀ ਨੇ ਇਹਨਾਂ ਦਾ ਬਹੁਤ ਸਹਿਯੋਗ ਦਿੱਤਾ ਸੀ ਤੇ ਸਰਪੰਚ ਸਾਹਿਬ ਵੀ ਉਹਨਾਂ ਦੀ ਨ- ਸਾਰੇ ਕਾਰਗੁਜ਼ਾਰੀ ਤੇ ਵੀ ਖਰੇ ਉਤਰ ਰਹੇ ਆ ਤੇ ਪਿੰਡ ਦਾ ਵਿਕਾਸ ਕਰਾ ਰਹੇ ਨੇ। ਤੇ ਸਾਨੂੰ ਆਸ ਆ ਕਿ ਗਾਂਹ ਵੀ ਪਿੰਡ ਦੇ ਵਿੱਚ ਜਿਹੜੇ ਨਵੇਂ ਕੰਮ ਹੋਣ ਵਾਲੇ ਆ, ਜਿਵੇਂ ਕਿ ਪਿੰਡ ਦੇ ਵਿੱਚ ਛੱਪੜਾਂ ਦਾ ਵਿਕਾਸ ਹੋਣ ਵਾਲਾ, ਜਿੰਮ ਦੀ ਲੋੜ ਆ, ਗਰਾਊਂਡਾਂ ਦੀ ਲੋੜ ਆ, ਤੇ ਸਰਪੰਚ ਸਾਹਿਬ ਹੋਣੀ ਇਹਨਾਂ ਦੀਆਂ ਨੀਤੀਆਂ ਤੇ ਖਰੇ ਉਤਰਨਗੇ। ਤੇ ਬਹੁਤ ਬਹੁਤ ਧੰਨਵਾਦ ਜੀ ਪਿੰਡ ਵਾਸੀਆਂ ਦਾ, ਜਿਨ੍ਹਾਂ ਨੇ ਇਹਨਾਂ ਨੂੰ ਬੜੇ ਵੱਡੇ ਬਹੁਮਤ ਨਾਲ ਜਿਤਾਇਆ ਸੀ।
ਮੈਂ ਜੀ ਨੰਬਰਦਾਰ ਪਿੰਡ ਕੋਹਾਲੇ ਤੋਂ। ਸਰਪੰਚ ਸਾਹਿਬ ਹੋਣੀ ਬਹੁਤ ਵਧੀਆ ਕੰਮ ਕਰਾ ਰਹੇ ਨੇ। ਹੁਣ ਇਹਨਾਂ ਦੀ ਟਰਮ 'ਚ ਨਵਾਂ ਨਵਾਂ ਕੰਮ ਸ਼ੁਰੂ ਹੋਇਆ ਤੇ ਬਹੁਤ ਵਧੀਆ ਨੇ, ਜਿਵੇਂ ਛੱਪੜਾਂ ਦੇ ਕੰਮ ਤੇ ਪਾਣੀ ਪਿੰਡ ਦੀ ਨਿਕਾਸੀ ਦਾ ਕੰਮ। ਅਸੀਂ ਸਾਰੇ ਪਿੰਡ ਵਾਸੀ ਇਹਨਾਂ ਦੇ ਨਾਲ ਆ। ਜਿੰਨੇ ਨੰਬਰਦਾਰ ਆ, ਸਾਰੇ ਇਹਨਾਂ ਦਾ ਸਹਿਯੋਗ ਕਰਦੇ ਨੇ ਤੇ ਅਸੀਂ ਆਸ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਪਿੰਡ ਦੇ ਜਿੰਨੇ ਵੀ ਅਧੂਰੇ ਕੰਮ ਆ, ਉਹ ਸਾਰੇ ਕੀਤੇ ਜਾਣਗੇ।
ਸਰਪੰਚ ਸਾਹਿਬ ਬਹੁਤ ਵਧੀਆ ਕੰਮ ਕਰ ਰਿਹਾ ਜੀ। ਦੇਖੋ ਜੀ, ਪਿੰਡ ਦਾ ਜਿਹੜਾ ਮੇਨ ਸੀ ਨਾ, ਸੜਕ ਖਰਾਬ ਹੁੰਦੀ ਸੀ, ਨਾਲਾ ਬਹੁਤ ਖਰਾਬ ਸੀ, ਨਾਲਾ ਤਕਰੀਬਨ ਕੰਪਲੀਟ ਹੋ ਗਿਆ ਜੀ।
ਜੀ।
ਠੀਕ ਹੈ ਜੀ। ਬਾਕੀ ਸਰਪੰਚ ਸਾਹਿਬ ਨੇ ਗਲੀਆਂ ਵੀ ਚਾਲੂ ਕਰਾਤੀਆਂ, ਗਲੀਆਂ ਦੋ ਤਿੰਨ ਚਾਲੂ ਕਰਾਤੀਆਂ ਜੀ, ਉਹ ਕਾਰਵਾਈ ਚੱਲ ਰਹੀ।
ਜੀ।
ਸਾਨੂੰ ਉਮੀਦ ਹੈ ਕਿ ਪੰਜ ਸਾਲਾਂ ਦੇ ਵਿੱਚ ਵਿੱਚ ਕੰਪਲੀਟ ਕਰ ਦੇਣਗੇ।
ਅਹ ਵੀਰ ਜੀ, ਕੀ ਨਾਮ ਤੁਹਾਡਾ?
ਬਲਵਿੰਦਰ ਸਿੰਘ ਹੈ ਜੀ।
ਠੀਕ ਹੈ ਜੀ। ਅਹ ਸਰਪੰਚ ਸਾਹਿਬ ਵੱਲੋਂ ਜਿਹੜਾ ਵਿਕਾਸ ਕਾਰਜ ਕਰਵਾਇਆ ਜਾ ਰਿਹਾ ਪਿੰਡ ਦੇ ਵਿੱਚ?
ਬਹੁਤ ਵਧੀਆ ਜੀ, ਬਹੁਤ ਵਧੀਆ। ਮਤਲਬ ਅਹ, ਸਰਪੰਚ ਸਾਹਿਬ ਵਿਕਾਸ ਕਰਾਉਣ ਦੇ ਸਾਡੇ, ਮਤਲਬ ਉਧਰ ਵੀ ਕਰਾਇਆ ਇਹਨਾਂ ਨੇ, ਮਤਲਬ ਆ ਵੀ ਜਿਹੜਾ ਜਿੰਨੀਆਂ ਗਲੀਆਂ ਸਾਰੀਆਂ ਵਧੀਆ ਬਣ ਰਹੀਆਂ ਜੀ।
ਜੀ ਜੀ ਅਹ ਕਿੰਨੇ ਕੁ ਸਾਲਾਂ ਤੋਂ ਲੱਗਦਾ ਸੀ ਵੀ ਇਹ ਅਹ ਗਲੀ ਦੀ ਮੰਗ ਸੀ ਤੁਹਾਡੀ ਵੀ ਜਿਹੜੀ ਨਹੀਂ ਹੋ ਰਿਹਾ ਕੰਮ?
ਇਹ ਤਾਂ ਘੱਟੋ ਘੱਟ ਤੇ ਵੀਹ ਸਾਲ ਤੋਂ ਹੀ ਅਸੀਂ ਅ, ਮੰਗ ਕਰਦੇ ਆ ਕਿ ਬਲ- ਬਣਾ ਦਿਓ, ਬਣਾ ਦਿਓ, ਬਣਾ ਦਿਓ। ਅਸੀਂ ਆਪਣੇ ਕੋਲੋਂ ਮਿੱਟੀ ਪਾ ਪਾ ਕੇ ਤੇ ਫਿਰ ਬਣਾਉਂਦੇ ਰਹੇ। ਇਹਨਾਂ ਨੇ ਬਣਾਈ ਨਹੀਂ ਤੇ ਕਿਸੇ ਕੋਈ ਆਇਆ ਨਹੀਂ ਗਲੀ ਵਿੱਚ।
ਅਹ ਸਤਰਾਮ ਸਿੰਘ ਜੀ, ਕੰਮ ਚੱਲ ਰਿਹਾ ਪਿੰਡ ਦੇ ਵਿੱਚ, ਅਹ ਰੋਡ ਤੇ ਦੇਖੀਦਾ ਸੀ ਪਹਿਲਾਂ ਬੜਾ ਚਿੱਕੜ ਸੀਗਾ ਜੀ। ਹਨਾ, ਤੇ ਰੋਡ ਤੇ ਵੀ ਮਿੱਟੀ ਪਾਈ ਗਈ ਹੈ, ਨਾਲਾ ਵੀ ਬਣ ਰਿਹਾ ਆ, ਤੇ ਕਿਵੇਂ ਸਰਕਾਰ ਦਾ ਧੰਨਵਾਦ ਕਰਦੇ ਹੋ ਜਾਂ ਆਪਣੇ ਪਿੰਡ ਦੇ ਸਰਪੰਚ ਸਾਹਿਬ ਦਾ ਕਿਵੇਂ ਧੰਨਵਾਦ?
ਦੇਖੋ ਜੀ, ਮੈਂ ਜਿਹੜੇ ਕੰਮ ਚੰਗੇ ਹੋਣਗੇ ਉਹਨਾਂ ਦੀ ਮੈਂ ਸ਼ਲਾਘਾ ਕਰਦਾ, ਤੇ ਜਿਹੜੇ ਕੰਮ ਨਿੰਦਣਯੋਗ ਹੋਣਗੇ, ਭਾਵੇਂ ਉਹ ਸਰਕਾਰ ਕਿਸੇ ਪਾਰਟੀ ਦੀ, ਉਹ ਕਾਂਗਰਸ ਅਕਾਲੀ, ਮੇਰੇ ਨਾਲ ਉਹਦਾ ਕੋਈ ਵਾਸਤਾ ਨਹੀਂ ਕਿ ਮੈਂ ਪਾਰਟੀ ਤੋਂ ਨਿਰਪੱਖ ਬੰਦਾ।
ਜੀ ਜੀ ਬਿਲਕੁਲ। ਬਿਲਕੁਲ ਬਿਲਕੁਲ ਬਿਲ ਬਿਲਕੁਲ ਸਹੀ ਗੱਲ ਹੈ ਜੀ।
ਤੇ ਜਿਹੜੇ ਕੰਮ ਗਲਤ ਨੇ, ਜਿਵੇਂ ਆਹ ਸੜਕ ਆ, ਇਹ ਸੜਕ ਨੂੰ ਮੈਂ ਦੋ ਹਜ਼ਾਰ ਸੱਤ ਚ ਮਕਾਨ ਲਿਆ ਸੀ ਤੇ ਦੋ ਹਜ਼ਾਰ ਸੱਤ ਦੀ ਮਈ ਦੇ ਮਹੀਨੇ ਸੜਕ ਬਣਨ ਤੋਂ ਬਾਅਦ ਇਹ ਸੜਕ ਦੇ ਵਾਲੀ ਵਾਰਸ ਕੋਈ ਨਹੀਂ ਪਹੁੰਚਿਆ।
ਹੂੰ ਠੀਕ ਹੈ ਜੀ।
ਧੰਨਵਾਦ ਕਰਦੇ ਹਾਂ ਸਰਪੰਚ ਸਾਹਿਬ ਦਾ, ਇਹਨਾਂ ਨੇ ਉਦਮ ਕੀਤਾ ਹੈ।
ਹੂੰ।